ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ। ਪੈਟਰੋਲ ਵਾਲੇ ਬੋਲਟ ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਅੱਜ ਤੁਹਾਨੂੰ ਡੀਜ਼ਲ ਵਾਲਾ ਬੋਲਟ ਦਿਖਾਉਣ ਲੱਗੇ ਆ। ਦੇਖੋ ਜਰਾ ਕਿਵੇਂ ਲੱਗਦਾ ਹੈ। ਡੀਜ਼ਲ ਵਾਲਾ ਬੋਲਟ ਆ, 1998 ਮਾਡਲ ਆ ਤੇ ਆਹ ਬਾਈ ਹੁਣਾਂ ਕੋਲ ਹੈਗਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਠੀਕ ਠਾਕ ਆ?
ਹਾਂਜੀ ਹਾਂਜੀ।
ਕਿਹੜਾ ਮਾਡਲ ਆ ਇਹ?
ਵੀਰੇ 98 ਮਾਡਲ ਆ।
1998 ਮਾਡਲ ਆ। ਇਹ ਤੇਰੇ ਬਾਪੂ ਨੇ ਲਿਆ ਸੀ?
ਹਾਂਜੀ ਹਾਂਜੀ ਵੀਰੇ, ਬਾਪੂ ਹੁਣਾਂ ਨੇ ਨਵਾਂ ਹੀ ਕਢਾਇਆ ਸੀ।
ਤੇਰੇ ਬਾਪੂ ਨੇ ਲਿਆ ਸੀ।
ਹਾਂਜੀ।
ਠੀਕ ਆ, ਠੀਕ ਆ, ਠੀਕ ਆ। ਇਹਦੀ ਹਾਲਤ ਹੁਣ ਬਾਹਲਾ ਹੀ ਉਹ ਕੀਤੀ ਪਈ ਹੈ ਯਾਰ।
ਪੱਠਿਆਂ ਪੁੱਠਿਆਂ ਤੇ ਲਾਇਆ ਸੀ ਭਰਾ, ਪੱਠਿਆਂ ਤੇ ਲਾਇਆ ਹੋਇਆ ਸੀ, ਆਏ ਹੁੱਕ ਲੱਗੀ ਆ।
ਹੈਂ? ਪੱਠਿਆਂ ਤੇ ਲਾਇਆ ਹੋਇਆ ਸੀ? ਆ ਉਰਾਂ ਦਾ ਆ ਜਾਓ ਕਰਾਂ। ਤੁਸੀਂ ਮੋਟਰਸਾਈਕਲ ਪਲਟੀਨੇ, CT 100, ਦੂਜੇ ਆਹ ਆਪਣੇ ਹੀਰੋ ਹਾਂਡੇ ਵਾਲਿਆਂ ਦੇ ਦੇਖੇ ਹੋਣਗੇ, ਪਰ ਤੁਸੀਂ ਬੋਲਟ ਆ ਮਗਰਲੀ ਹੁੱਕ ਆ ਜਿਹੜੀ ਇਹਦੀ ਪਹਿਲੀ ਵਾਰੀ ਦੇਖੇ ਹੋਣੇ ਆ, ਜਿਹੜੇ ਇਹੋ ਜਿਹੇ ਬੰਦੇ ਆ ਜਿਹੜੇ ਬੋਲਟ ਵੀ ਬੋਲਟ ਦੇ ਪੱਠੇ ਹੀ ਲੈ ਕੇ ਆਉਂਦੇ ਆ। ਆਹ ਮੁੰਡੇ ਕੋਲ ਆ, ਮਤਲਬ ਵੀ ਜਿਹੜਾ ਡੀਜ਼ਲ ਆ ਬਈ, ਇਹਦੀ ਕਿੰਨੀ ਐਵਰੇਜ ਰਹੀ ਹੈ ਯਾਰ ਇਹਦੀ? ਇਹਦਾ ਭਾਰਾ ਹੀ ਬਹੁਤ ਹੈ ਤਾਂ ਮੱਲਾ।
ਵੀਰੇ ਹੈਗੀ ਆ 80-90 ਦੀ ਹੈਗੀ ਆ ਵੀਰੇ।
ਹੈ 80 90 ਕੱਢੀ ਵੀ ਹੈ?
ਹਾਂ। ਕੱਢੀ ਆ, ਕੱਢੀ ਹੋਈ ਆ।
ਹੈ ਕੱਢੀ ਹੋਈ ਹੈ।
ਹਾਂ।
80 90 ਫਿਰ ਮੰਨ ਲਾ ਯਾਰ ਇਹਦਾ ਐਵਰੇਜ ਹੀ ਬਹੁਤ ਆ ਯਾਰ ਇਹਦੀ ਤਾਂ।
ਹੂੰ।
ਆਹ ਇੰਜਣ ਆ ਜਿਹੜਾ ਇਹਦਾ ਪਹਿਲਾਂ ਹੀ ਆਇਆ ਸੀਗਾ ਜਾਂ
ਪਹਿਲਾਂ ਪਹਿਲਾਂ ਵੀਰੇ ਸਾਰਾ ਕੁਛ।
ਇਹ ਪਹਿਲਾਂ ਦੀਆਂ ਹੈ?
ਹਾਂਜੀ ਹਾਂਜੀ।
ਪਹਿਲਾਂ ਹੀ ਦੇ ਪੁੱਠੇ ਗੇਅਰਾਂ ਵਾਲਾ ਹੈ, ਹੈਨਾ?
ਹਾਂ।
ਤੇ ਇਹ ਬਈ ਹੁਣ ਆਪਾਂ ਸੇਲ ਕਰਨਾ ਹੈ?
ਹਾਂ ਹਾਂ ਵੀਰੇ, ਸੇਲ ਕਰਨਾ।
ਕਿੰਨੇ ਕੁ ਮੰਗਦਾ ਪੈਸੇ?
ਮੰਗਣ ਨੂੰ ਤਾਂ 60,000 ਮੰਗਦੇ ਆ ਭਰਾ।
ਥੋੜਾ ਉੱਚੀ ਬੋਲ।
60,000 ਮੰਗਦੇ।
60,000 ਰੁਪਇਆ ਮੰਗਦੇ ਆ।
ਹਾਂ।
ਜੇ ਕਿਸੇ ਨੇ ਲੈਣਾ, ਡੀਜ਼ਲ ਆ, 80 ਦੀ ਐਵਰੇਜ ਆ, ਥੋੜਾ ਜਿਹਾ ਉੱਤੇ ਪੈਸੇ ਲਾਉਣੇ ਪੈਣੇ ਆ ਇਹਦੇ ਤੁਹਾਨੂੰ। ਵੈਸੇ ਹੁਣ ਤਾਂ ਚੱਲਦਾ ਹਨਾ, ਚੱਲਦੀ ਹਾਲਤ 'ਚ ਆ।
ਹਾਂ ਹਾਂ ਵੀਰੇ, ਚੱਲਦਾ ਪੂਰਾ।
ਜੇ ਤੁਹਾਡਾ ਸ਼ੌਂਕ ਆ ਵੀ ਇਹਦੇ ਤੇ ਹੋਰ ਰੁਪਈਏ ਲਾ ਲਗੇ, ਮਤਲਬ ਵੀ ਫੇਰ ਇਹ ਕਿਆ ਬਾਤਾਂ ਹੀ ਹੋ ਜਾਊਗਾ। ਤੇ ਬਾਈ ਤੁਹਾਡੇ ਕੋਲ ਇਹ ਕਿਹੜੇ ਸੰਨ 'ਚ ਆ ਗਿਆ ਸੀਗਾ?
98 ਚ ਹੀ ਲਿਆਂਦਾ ਸੀ ਆਪਾਂ ਵੀਰੇ।
98 ਦੇ ਵਿੱਚ ਤੁਹਾਡੇ ਕੋਲੇ ਆ ਗਿਆ ਸੀਗਾ।
ਹਾਂ।
ਬਾਈ ਕੀ ਕੀ ਫਿਰ ਕਦੋਂ ਸਿੱਖਿਆ ਤੂੰ ਇਹਦੇ ਤੋਂ?
ਮੈਂ ਤਾਂ ਵੀਰੇ ਹੁਣ ਜੀ ਸਿੱਖਿਆ ਯਾਰ।
ਹਾਂ, ਤੇਰਾ ਜਨਮ ਕਿੰਨੇ ਦਾ ਹੈ?
ਮੇਰਾ ਤਾਂ 7 ਦਾ।
7 ਦਾ ਹੈ?
ਹਾਂ।
2007 ਦਾ ਤੇਰਾ ਜਨਮ, ਮਤਲਬ ਤੇਰੇ ਜਨਮ ਤੋਂ ਵੀ ਇਹ ਤੁਹਾਡੇ ਕੋਲੇ ਪਹਿਲਾਂ ਦਾ ਹੈ?
ਹਾਂ। ਪਹਿਲਾਂ ਦਾ ਵੀਰੇ, ਬਾਪੂ ਨੇ ਨਵਾਂ ਹੀ ਕਢਾਇਆ ਸੀ।
ਪਹਿਲਾਂ ਦਾ, ਪਹਿਲਾਂ ਦਾ।
ਹਾਂ।
ਠੀਕ ਆ, ਠੀਕ ਆ। ਨਵਾਂ ਕਢਾਇਆ ਸੀ।
ਹਾਂ।
ਤੇ ਹੁਣ ਇਹਦਾ ਆਪਾਂ ਮੰਗਦੇ ਹਾਂ 60,000 ਰੁਪਏ।
ਹਾਂਜੀ ਹਾਂਜੀ ਵੀਰੇ।
ਤੇ ਜੇ ਕੋਈ ਬੰਦਾ ਲੈਣ ਆਵੇ ਆਪਣੀ ਵੀਡੀਓ ਸ਼ੇਅਰ ਕਰਕੇ,
ਮੌਕੇ ਤੇ ਮਾਨ ਤਾਨ ਹੋ ਜੂ ਵੀਰੇ।
ਮੌਕੇ ਤੇ ਮਾਨਤਾਨ ਹੋ ਜੂਗਾ।
ਹਾਂਜੀ।
ਹੂੰ ਬਾਈ ਗੁਰਜੀਤ ਨਾ, ਬੋਲਟ ਤਾਂ ਬਹੁਤ ਦੇਖਿਆ ਆਪਾਂ, ਪਰ ਮੈਂ ਮੇਰੀ ਸੁਰਤ 'ਚ ਅੱਜ ਡੀਜ਼ਲ ਵਾਲਾ ਬੋਲਟ ਮੈਂ ਅੱਜ ਪਹਿਲੀ ਵਾਰ ਦੇਖਿਆ।
ਬਸ ਡੈਂਟਿੰਗ ਫੈਂਟਿੰਗ ਹੋਣ ਵਾਲੀ।
ਹੂੰ।
ਹਾਂ, ਡੈਂਟਿੰਗ ਫੈਂਟਿੰਗ ਹੋਣ ਵਾਲੀ ਆ।
ਤੇ ਜੇ ਕਿਸੇ ਨੇ ਲੈਣਾ ਡੀਜ਼ਲ ਬੋਲਟ, ਨੰਬਰ ਦੱਸ ਦੇ ਇੱਕ ਵਾਰੀ ਆਪਦਾ ਤੇ ਪਿੰਡ ਦੱਸ ਦੇ ਕਿਹੜਾ ਹੈ।
ਪਿੰਡ ਵੀਰੇ ਮੁੱਲਾਂਪੁਰ ਦਾਖਾ ਚੱਕ ਕਲਾਂ, ਨੰਬਰ ਹੈਗਾ 7508756114।
ਤੇ ਲਾਜ਼ਮੀ ਘੰਟੀ ਖੜਕਾ ਲਿਓ। ਜਿਹੜੇ ਜਿਹੜੇ ਸੱਜਣਾਂ ਨੂੰ ਡੀਜ਼ਲ ਵਾਲਾ ਬੋਲਟ ਚਾਹਵਾਨ ਆ, ਤਾਂ ਲਾਜ਼ਮੀ ਤੁਸੀਂ ਬੋਲਟ ਆ ਜਿਹੜਾ ਇਹ ਦੁੱਗ ਦੁੱਗ ਕਰਾਉਣੀ ਆ, ਗਲੀਆਂ 'ਚ ਭਜਾਉਣਾ ਏ, ਪੱਠੇ ਲੈ ਕੇ ਆਉਣੇ ਆ ਤਾਂ ਹੈਂ, ਜੇ ਤਾਂ ਹੁੱਕ ਲਵਾ ਦੋਗੇ ਫੇਰ ਤੁਸੀਂ ਸ਼ੌਕੀਆ ਤੌਰ ਤੇ ਰੱਖ ਸਕਦੇ ਆ।
ਫੇਰ ਬੰਬੂ ਕਾਟ ਬਣ ਜੂ।
ਹਾਂ, ਫੇਰ ਮੂਹਰੇ ਲਿਖਾ ਵੀ ਸਕਦੇ ਆ ਵੀ ਬੰਬੂ ਕਾਟ। ਤੇ ਜੇ ਤੁਸੀਂ ਭਾਈ ਰੱਖਣਾ ਹੈਗਾ ਇਹ ਕੰਮ ਲਈ, ਫੇਰ ਤੁਸੀਂ ਇਹ ਹੁੱਕ ਦੇ ਰੱਕਾ ਲਾ ਕਰਾ ਕੇ ਗੇੜਾ ਦੇਣ ਨੂੰ ਵੀ ਰੱਖ ਸਕਦੇ ਆ, ਤੇ ਨਾਲ ਦੀ ਨਾਲ ਜਿਵੇਂ ਬਾਈ ਹੁਣੀ ਕੰਮ ਲੈਂਦੇ ਰਹੇ ਆ, ਇਦਾਂ ਤੁਸੀਂ ਕੰਮ ਵੀ ਲੈ ਸਕਦੇ ਆ।
ਹਾਂ।
ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ ਲਾਜ਼ਮੀ। ਤੇ ਜੇ ਕੋਈ ਕਿਸੇ ਨੇ ਚਾਹਵਾਨ ਆ, ਖਰੀਦਣ ਦਾ ਚਾਹਵਾਨ ਆ, ਤਾਂ ਉਹ ਵੀ ਇਹ ਮਤਲਬ ਨੰਬਰ ਚੱਲੀ ਜਾਂਦਾ ਮੁੰਡੇ ਦਾ, ਤੁਸੀਂ ਕਾਲ ਕਰਕੇ ਇਹਦੇ ਤੇ ਜਾਣਕਾਰੀ ਆ ਜਿਹੜੀ, ਹੋਰ ਜਾਣਕਾਰੀ ਇਹ ਮੁੰਡੇ ਤੋਂ ਤੁਸੀਂ ਲੈ ਸਕਦੇ ਆ। ਮੈਨੂੰ ਜਿੰਨਾ ਕੁ ਪਤਾ ਵੀਰੇ 98 ਮਾਡਲ ਬਾਈ ਦੱਸਦਾ, ਇਹ ਪਹਿਲੇ ਨਾਂ ਇਹ ਨੰਬਰ ਹੈਗਾ ਗਾ PB 046 A
2838।
2838, Punjab ਦਾ ਹੀ ਨੰਬਰ ਆ। ਕੋਈ ਮੰਨ ਲਾ ਵੀ ਇਹ ਕੋਈ ਆਪਾਂ MP ਜਾਂ UP ਦਾ ਕੋਈ ਨੰਬਰ ਨਹੀਂ ਹੈਗਾ, ਪੰਜਾਬ ਦਾ ਨੰਬਰ ਆ। ਪਹਿਲੇ ਬਾਈ ਹੁਣਾਂ ਦੇ ਨਾਂ ਹੈ, ਲੈਣਾ ਇਹਦੇ ਤੇ ਸੰਪਰਕ ਕਰ ਲਿਓ। ਧੰਨਵਾਦ ਦੋਸਤੋ।